ਇਸ ਸਾਲ ਬਾਰਿਸ਼ਾਂ ਬਹੁਤ ਹੋਈਆਂ ਨੇ ਤੇ ਫਲੱਡਸ ਬਹੁਤ ਆਏ ਨੇ ਓਵਰਆਲ ਕੈਨੇਡਾ ਵਿੱਚ। ਉਸ ਚੀਜ਼ ਨੇ ਕਿਹੜੀਆਂ ਫਸਲਾਂ ਨੂੰ ਜ਼ਿਆਦਾ ਪ੍ਰਭਾਵਿਤ ਕੀਤਾ ਹੈ ਤੇ ਕਿਸਾਨੀ ਕਿਸ ਤਰ੍ਹਾਂ ਪ੍ਰਭਾਵਿਤ ਹੋਈ ਹੈ?
ਕੈਸ਼ ਕੈਸ਼ ਕ੍ਰੌਪਸ ਨੂੰ ਵੀ ਕਾਫੀ ਨੁਕਸਾਨ ਹੋਇਆ ਹੈ, ਉਹਨਾਂ ਦੀ ਯੀਲਡ ਘਟੀ ਹੈ ਔਰ ਕਿਸਾਨਾਂ ਦੀ ਜਿਹੜੀ ਪਰ ਕੈਪੀਟਾ ਇਨਕਮ ਸੀਗੀ, ਉਹਦੇ 'ਤੇ ਇਹਦਾ ਅਸਰ ਪਿਆ। ਦੂਜਾ ਪੱਖ ਹੁੰਦਾ ਸਾਡਾ ਜਿਹੜਾ ਜਿਹੜੀਆਂ ਸਬਜ਼ੀਆਂ, ਫਰੂਟਾਂ ਦੀ ਖੇਤੀ ਹੈਗੀ ਹੈ, ਸੈਲਡ ਆਈਟਮਸ ਦੀ ਖੇਤੀ ਹੈ, ਫੂਡ ਜਿਹੜਾ ਟੇਬਲ ਫੂਡ ਆ ਉਹਦੇ 'ਤੇ ਆਉਂਦੀ ਹੈ, ਉਹਨਾਂ 'ਤੇ ਵੀ ਕਾਫੀ ਅਸਰ ਪਿਆ। ਜਿਵੇਂ ਓਨੀਅਨ ਦੀ ਖੇਤੀ ਜਿਹੜੀ ਸੀ, ਗੰਢੇ ਦੀ ਖੇਤੀ ਦੇ ਉੱਤੇ ਅਸਰ ਪਿਆ ਔਰ ਜਿਹੜੀ ਮਸਟਰਡ ਸੀਗੀ, ਸਰ੍ਹੋਂ ਜਿਹੜੇ ਕਿਸਾਨਾਂ ਨੇ ਬੀਜੀ ਹੋਈ ਸੀ ਜਾਂ ਇਹਨਾਂ ਦੇ ਉੱਪਰ ਵੀ ਕਾਫੀ ਅਸਰ ਸੀ। ਜਿਹੜੀ ਗਾਰਲਿਕ ਹੈਗੀ ਹੈ, ਗਾਰਲਿਕ ਦੇ ਉੱਪਰ ਦੇ ਦੀ ਯੀਲਡ ਦੇ ਉੱਤੇ ਅਸਰ ਕਾਫੀ ਵੇਖਣ ਨੂੰ ਮਿਲਿਆ, ਉਹਦੀ ਜਿਹੜੀ ਯੀਲਡ ਦੇ ਉੱਪਰ। ਔਰ ਉਹ ਉਹਦੇ ਲਈ ਨਾ ਇੱਕ ਪਾਰਟਿਕੂਲਰਲੀ ਸੀਜ਼ਨ ਹੁੰਦਾ ਜਿਹਦੇ ਵਿੱਚ ਉਹ ਪੱਟੀ ਜਾ ਸਕਦੀ ਹੈ ਔਰ ਉਹਨੂੰ ਪ੍ਰੋਕਿਉਰ ਕੀਤਾ ਜਾਂਦਾ। ਸੋ ਪ੍ਰੋਕਿਉਰਮੈਂਟ ਦੇ ਟਾਈਮ ਦੇ ਉੱਪਰ ਵੀ ਜਿਹੜਾ ਵੈਦਰ ਦਾ ਖਰਾਬ ਹੋਣਾ, ਇਹ ਬੜਾ ਅਸਰ ਪਾਉਂਦਾ ਹੈ। ਟ੍ਰੈਡੀਸ਼ਨਲੀ ਤੌਰ 'ਤੇ ਜਿਹੜੇ ਕਿਸਾਨ ਨੇ ਉਹ ਕੈਸ਼ ਕ੍ਰੌਪਸ ਦੀ ਖੇਤੀ ਕਰਦੇ ਆ ਵੱਡੇ ਲੈਵਲ ਦੇ ਉੱਪਰ ਕੈਨੇਡਾ ਦੇ ਵਿੱਚ, ਜਿਨ੍ਹਾਂ 'ਚ ਸੋਇਆਬੀਨ ਹੈ, ਜਿਨ੍ਹਾਂ 'ਚ ਮੱਕੀ ਹੈਗੀ ਆ, ਜਿਨ੍ਹਾਂ 'ਚ ਕਣਕ ਹੈਗੀ ਆ, ਇਹ ਫਸਲਾਂ ਦੀ ਕੈਸ਼ ਕ੍ਰੌਪਸ ਦੀ ਖੇਤੀ ਕਰਦੇ ਆ। ਔਰ ਉਹ ਵੈਦਰ ਜਿਹੜਾ ਹੈਗਾ, ਜਦੋਂ ਮਿਡਲ ਆਫ ਦਾ ਮੇ ਜਦੋਂ ਸੀਜ਼ਨ ਸਟਾਰਟ ਹੁੰਦਾ ਹੈ, ਫਸਲਾਂ ਬੀਜਣ ਦਾ ਸੀਜ਼ਨ ਸਟਾਰਟ ਹੁੰਦਾ ਹੈ, ਜੇ ਉਦੋਂ ਜਿਹੜਾ ਇਹ ਵਾਤਾਵਰਨ ਦੀ ਜਿਹੜਾ ਜਿਹੜੀ ਗੜਬੜ ਹੈ, ਇਹ ਤਾਂ ਵਰਲਡ ਵਾਈਡ ਹੀ ਹੈ। ਇਹ ਗਲੋਬਲ ਵਾਰਮਿੰਗ ਕਰਕੇ ਹੈਗਾ ਜਾਂ ਗਲੇਸ਼ੀਅਰਸ ਦੇ ਪਿਘਲਣ ਕਰਕੇ ਹੈਗਾ ਜਾਂ ਮਤਲਬ ਅਲਟਰਾਵਾਇਲਟ ਰੇਜ਼ ਦੇ ਕਰਕੇ ਹੈਗਾ। ਔਰ ਇੱਕ ਹੋਰ ਰੀਜ਼ਨ ਜਿਹੜਾ ਅੱਜ ਕੱਲ੍ਹ ਆਪਣੇ ਡਿਸਕਸ ਨਹੀਂ ਹੋ ਰਿਹਾ, ਉਹ ਹੈਗਾ ਕਲਾਊਡ ਸੀਡਿੰਗ ਦਾ।
ਓਵਰਆਲ ਕੈਨੇਡਾ ਦੇ ਵਿੱਚ farming ਦੇ ਕੀ ਹਾਲਾਤ ਨੇ?
ਸਾਡੀ ਕਮਿਊਨਿਟੀ ਦੇ ਕੋਲ ਕਿਸਾਨਾਂ ਦੀ ਗਿਣਤੀ ਬਹੁਤ ਜ਼ਿਆਦਾ, ਪਰ ਅਸੀਂ ਖੇਤੀ ਨਹੀਂ ਕਰਦੇ। ਹਾਲਾਂਕਿ ਇਹ ਗੱਲ ਵੱਡਾ ਸੱਚ ਹੈ ਕਿ ਸਾਡੀ ਜੇ ਆਪਾਂ ਪਾਰਟਿਕੂਲਰਲੀ ਸਾਡੀ ਲਸਣ ਸੱਤਰ ਪਰਸੈਂਟ ਚਾਈਨਾ ਤੋਂ ਆ ਰਹੀ ਹੈ ਔਰ ਸਭ ਤੋਂ ਬਿਹਤਰੀਨ ਲਸਣ ਜਿਹੜੀ ਕੈਨੇਡਾ ਦੇ ਵਿੱਚ ਹੋ ਸਕਦੀ ਹੈ। ਸਾਡਾ ਐਪਲ ਜੂਸ ਕੈਨੇਡਾ ਤੋਂ ਹੋਰ ਕੰਟਰੀਆਂ ਤੋਂ ਆ ਰਿਹਾ, ਸਾਡੀਆਂ ਸਬਜ਼ੀਆਂ ਹੋਰ ਕਿਤੋਂ ਆ ਰਹੀਆਂ। ਇੱਕ ਤਾਂ ਡਿਸਕਸ਼ਨ ਡਾਇਲੋਗ ਇਹ ਚੱਲਦਾ ਸੀ, ਦੂਸਰਾ ਡਾਇਲੋਗ ਇਹ ਸੀ ਵੀ ਜਿਹੜੇ ਇੱਥੇ ਖੇਤੀ ਦੇ ਨਾਲ ਜੁੜੇ ਆ, ਟੌਪ ਦੇ ਰੀਅਲਟਰ ਨੇ, ਉਹਨਾਂ ਦਾ ਕੰਮ ਇਹ ਪੈਸੇ ਕਮਾਉਣਾ ਨਹੀਂ ਹੈਗਾ, ਉਹਨਾਂ ਦਾ ਕੰਮ ਇੱਕ ਅਵੇਅਰਨੈਸ ਕ੍ਰੀਏਟ ਕਰਨਾ ਸਾਡੀ ਕਮਿਊਨਿਟੀ ਦੇ ਵਿੱਚ ਕਿ ਅਸੀਂ ਆਪਣੇ ਫੂਡ ਨੂੰ, ਆਪਣੇ ਸੀਡਸ ਨੂੰ ਬਚਾਈਏ। ਆਉਣ ਵਾਲਾ ਸਮਾਂ ਜਿਹੜਾ ਉਹ ਪੇਟੈਂਟ ਹੋ ਜਾਣੇ ਸੀਡਸ, ਪੇਟੈਂਟ ਫੂਡ ਹੋ ਜਾਣਾ। ਔਰ ਮੋਰ ਓਵਰ ਜਿਹੜਾ ਅਸੀਂ ਖਾਣ ਨੂੰ ਜਿਹੜਾ ਫੂਡ ਸਾਨੂੰ ਮਿਲ ਰਿਹਾ ਹੈ, ਉਹ 'ਚ ਪੂਰੇ ਖੁਰਾਕੀ ਤੱਤ ਹੀ ਨਹੀਂ ਹੁੰਦੇ, ਸਾਨੂੰ ਐਕਸਟਰਾ ਪਿਲਸ ਲੈਣੀਆਂ ਪੈਂਦੀਆਂ ਔਰ ਸਾਡੀ ਸਿਹਤ ਖਰਾਬ ਹੁੰਦੀ ਹੈ, ਮੈਂਟਲ ਹੈਲਥ ਖਰਾਬ ਹੁੰਦੀ ਸਾਡੀ। ਸੋ ਸਾਡਾ ਇਹ ਇੱਕ ਇੱਕ ਐਫਰਟ ਹੈ, ਇੱਕ ਡਾਇਲੋਗ ਦਾ ਹਿੱਸਾ ਹੈ ਕਿ ਅਸੀਂ ਇਹ ਕਰਕੇ ਵਿਖਾਈਏ ਆਪ, ਤਾਂ ਕਿ ਜਿਹੜੇ ਸਾਡੀ ਪੰਜਾਬੀ ਕਮਿਊਨਿਟੀ, ਅਸੀਂ farming ਕਮਿਊਨਿਟੀ ਹੈ, ਅਸੀਂ ਉੱਥੋਂ ਆਏ ਹਾਂ। ਕੈਨੇਡਾ ਦੇ ਕੋਲੇ ਇੱਕ ਇਹੋ ਜਿਹਾ ਕੰਟਰੀ ਜਿੱਥੇ ਸਰਪਲਸ ਵਾਟਰ ਹੈ, ਕੈਨੇਡਾ ਦੇ ਕੋਲੇ ਬੜੀ ਵਧੀਆ ਲੈਂਡ ਹੈ, ਪਰ ਇਹਨੂੰ ਬਚਾਉਣ ਦੀ ਐਫਰਟ ਕੋਈ ਨਹੀਂ ਕਰ ਰਿਹਾ। ਸਾਰੇ ਸੰਸਾਰ ਦੇ ਉੱਤੇ ਤਿੰਨ ਪਰਸੈਂਟ ਵਾਟਰ ਪਾਣੀ ਪੀਣ ਵਾਸਤੇ ਹੈ, ਡਰਿੰਕੇਬਲ ਵਾਟਰ। ਜੇ ਅਸੀਂ ਨਾ ਇਹਨੂੰ ਬਚਾਵਾਂਗੇ, ਫਿਰ ਉਹਨੂੰ ਹੋਰ ਕੌਣ ਬਚਾਊਗਾ?
ਸੋ ਇਹਦੇ ਪਿੱਛੇ ਬਿਹਾਈਂਡ ਦਾ ਸੀਨ ਇੱਕ ਵੱਡਾ ਡਾਇਲੌਗ ਹੈ, ਇੱਕ ਐਜੂ ਮਤਲਬ ਇਹ ਬੜਾ ਨਾ ਲਰਨਡ ਡਾਇਲੌਗ ਹੈ। ਇਹਦੇ ਪਿੱਛੇ ਇੱਕ ਵੱਡੀ ਐਜੂਕੇਸ਼ਨ ਖੜ੍ਹੀ ਹੈ, ਜਿਹਦੇ ਕਰਕੇ ਅਸੀਂ ਆਹ ਪੰਦਰਾਂ ਵੀਹ ਪੱਚੀ ਕਿਸਾਨ ਪਿਛਲੇ ਪੰਜ ਛੇ ਸਾਲ ਤੋਂ ਲੱਗੇ ਹੋਏ ਆ। ਕਾਫੀ ਜਿਹੜੇ ਕਿਸਾਨ ਅੱਜ ਨਹੀਂ ਵੀ ਆਏ, ਉਹਨਾਂ ਨੇ ਗਾਰਲਿਕ ਦੀ ਖੇਤੀ ਕਰਦੇ ਆ, ਬਟਰਨਟ ਸਕੁਐਸ਼ ਬੀਜ ਰਹੇ ਆ, ਜਿਹੜੀਆਂ ਚੀਜ਼ਾਂ ਸਾਨੂੰ ਹੋਰ ਕੰਟਰੀਆਂ ਤੋਂ ਇੰਪੋਰਟ ਕਰਨੀਆਂ ਪੈਂਦੀਆਂ। ਕੰਟਰੀ ਦੇ ਹੀ ਲੈਂਡ ਵਾਸਤੇ, ਕੰਟਰੀ ਦੇ ਵਾਟਰ ਵਾਸਤੇ, ਕੰਟਰੀ ਦੀ ਇਕਨੋਮੀ ਵਾਸਤੇ ਇੱਕ ਐਫਰਟ ਆ ਇਹ।
ਪੋਲੀਟੀਕਲ ਸਿਚੁਏਸ਼ਨਸ ਨੂੰ ਅਲੱਗ ਛੱਡ ਕੇ ਜਾਂ ਕਾਰਪੋਰੇਟ ਸਿਚੁਏਸ਼ਨਸ ਨੂੰ ਅਲੱਗ ਛੱਡ ਕੇ ਸਾਨੂੰ ਲੋਕਲੀ ਕੀ ਕਰਨਾ ਚਾਹੀਦਾ farming ਦੀ ਸਪੋਰਟ ਕਰਨ ਵਾਸਤੇ?
ਇੱਕ ਤਾਂ ਜਿਹੜੀਆਂ ਸਾਡੀਆਂ ਬੀਬੀਆਂ ਘਰਾਂ 'ਚ ਬੈਠੀਆਂ, ਪੰਜਾਬੀ ਬੀਬੀਆਂ ਜਾਂ ਹੋਰ ਲੋਕ ਵੀ ਨੇ, ਜਦੋਂ ਸਬਜ਼ੀਆਂ ਬਾਏ ਕਰਦੀਆਂ ਨਾ, ਉਹ ਇਹ ਵੇਖ ਕੇ ਬਾਏ ਨਾ ਕਰਨ ਕਿ ਸੋਹਣੀਆਂ ਵੱਡੇ ਵੱਡੇ ਮੋਟੇ ਮੋਟੇ ਟਮਾਟਰ ਲੱਗ ਰਹੇ ਆ। ਸਾਨੂੰ ਔਰਗੈਨਿਕ ਦਾ ਤੇ ਜਿਹੜੀ ਦੂਸਰੀ ਹਾਈਬ੍ਰਿਡ ਕੈਮੀਕਲ ਵਾਲੀ ਜਿਹੜੀ ਖੇਤੀ ਹੈ ਜਾਂ ਜਿਹੜੀ ਜੀਐਮਓ ਫੂਡ ਹੈ, ਸਾਨੂੰ ਜੀਐਮਓ ਫੂਡ ਦਾ ਤੇ ਓਰੀਜਨਲ ਫੂਡ ਦਾ ਪਤਾ ਹੋਵੇ। ਤੇ ਜਿਹੜਾ ਵੀ ਕਿਸਾਨ ਇਹ ਖੇਤੀ ਕਿਤੇ ਕਰ ਰਿਹਾ ਹੈ, ਚਾਰ ਚੁਫੇਰੇ ਬਰੈਂਪਟਨ ਦੇ ਆਸੇ-ਪਾਸੇ ਸਾਡੇ ਪੰਜਾਬੀ ਜਾਂ ਹੋਰ ਡੱਚ ਫਾਰਮਰਸ ਵੀ ਇੱਥੇ ਖੇਤੀ ਕਰਦੇ ਆ, ਅਸੀਂ ਉਹਨਾਂ ਤੋਂ ਬਾਏ ਕਰੀਏ ਇੰਸਟੈਡ ਆਫ ਸਾਨੂੰ ਜਿਹੜਾ ਫਰੀਜ਼ਡ ਫੂਡ ਦੋ ਮਹੀਨੇ ਪੁਰਾਣਾ ਫੂਡ ਮਿਲ ਰਿਹਾ, ਉਹਦੇ ਨਾਲ ਅਸੀਂ ਇੱਕ ਤਾਂ ਫਰੈਸ਼ ਫੂਡ ਖਰੀਦੀਏ, ਲੋਕਲ ਫਾਰਮਰਸ ਦੀ ਸਪੋਰਟ ਕਰੀਏ ਤਾਂ ਕਿ ਹੋਰ ਫਾਰਮਰਸ ਇਸ ਕੰਮ ਦੇ ਵਿੱਚ ਆਉਣ। ਮੋਰ ਓਵਰ ਇੰਪਲੋਇਮੈਂਟ ਜਨਰੇਟ ਹੋਊਗੀ, ਮੋਰ ਓਵਰ ਜਿਹੜਾ ਹੈਗਾ ਲੋਕੀ ਲੋਕਾਂ ਨੂੰ ਕੰਮ ਕਰਨ ਲਈ ਮਿਲੇਗਾ। ਹੁਣ ਇੰਟਰਨੈਸ਼ਨਲ ਸਟੂਡੈਂਟਸ ਆਉਣ ਕਰਕੇ ਇੱਥੇ ਕੰਮਾਂ ਦੀ ਵੀ ਘਾਟ ਹੈ। ਇਹ ਵੀ ਐਫਰਟ ਹੈ ਕਿ ਜੇ ਇੱਥੋਂ ਦਾ ਮਤਲਬ ਘੱਟ ਤੋਂ ਘੱਟ ਵੀ ਕਪਲ ਥਾਊਜ਼ੈਂਡ ਲੋਕ ਜਿਹੜੇ ਇਸ ਕੰਮ 'ਚ ਲੱਗ ਸਕਦੇ ਆ, ਸਾਡਾ ਜਿਹੜਾ ਪੈਸਾ ਕੈਨੇਡਾ ਵਿੱਚ ਹੀ ਰਹਿ ਸਕਦਾ।
ਇਹਨਾਂ ਫਾਰਮਸ ਨੂੰ ਤੇ ਆਸ-ਪਾਸ ਦੇ ਹੋਰ ਕਈ ਫਾਰਮਸ ਨੂੰ ਮੈਨੇਜ ਕਰਨ ਵਾਲੇ ਜਿਹੜੇ ਕਿਸਾਨ ਨੇ, ਉਹ ਆਪਣੇ ਆਪਣੇ ਫੀਲਡਸ ਦੇ ਵਿੱਚ ਪ੍ਰੋਫੈਸ਼ਨਲਸ ਨੇ। ਫਿਰ ਕਿਹੜਾ ਸੈਂਟੀਮੈਂਟ ਹੈ ਜਿਹੜਾ ਉਹਨਾਂ ਨੂੰ ਕਿਸਾਨੀ ਨਾਲ ਹਾਲੇ ਵੀ ਜੋੜੀ ਰੱਖਦਾ?
ਇੱਕ ਤਾਂ ਪੰਜਾਬ ਤੋਂ ਆਏ ਨੇ, ਖੂਨ ਵਿੱਚ ਖੇਤੀ ਹੈ ਉਹਨਾਂ ਦੇ, ਉਹਨਾਂ ਦੀਆਂ ਜਨਰੇਸ਼ਨਸ ਨੇ ਖੇਤੀ ਕੀਤੀ ਹੈ। ਜਿਹੜੀ ਚੀਜ਼ ਤੁਹਾਡੇ ਡੀਐਨਏ ਵਿੱਚ ਪਈ ਹੋਵੇ, ਉਹ ਇੱਕਦਮ ਛੱਡੀ ਨਹੀਂ ਜਾ ਸਕਦੀ। ਦੂਜਾ ਹੈਗਾ ਕਿ ਉਹਨਾਂ ਨੂੰ ਆਨੰਦ ਮਿਲਦਾ ਖੇਤਾਂ ਵਿੱਚ ਆ ਕੇ, ਖੁੱਲ੍ਹੀਆਂ ਹਵਾਵਾਂ 'ਚ ਆ ਕੇ, ਔਰ ਮੋਰ ਓਵਰ ਉਹ ਕੰਟਰੀ ਨੂੰ ਕੁਝ ਦੇਣਾ ਚਾਹੁੰਦੇ ਆ, ਪੇ ਬੈਕ ਕਰਨਾ ਚਾਹੁੰਦੇ।
Loveen Gill, Omni News.